ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਬਲਜੀਤ ਸਿੰਘ ਅਟਵਾਲ ਅੱਜ ਫੇਰ ਤੁਹਾਡੇ ਨਾਲ ਇੱਕ ਬਹੁਤ ਹੀ ਇੰਟਰਸਟਿੰਗ ਔਰ ਬਹੁਤ ਹੀ ਸੀਰੀਅਸ ਮੈਟਰ ਤੇ ਗੱਲ ਕਰਨ ਲੱਗੇ ਹਾਂ ਜੀ। ਆਪਾਂ ਬਹੁਤ ਸਾਰੇ ਨਾ ਡੇਲੀ ਹਰ ਘਰ ਦੇ ਵਿੱਚ ਇੱਕ ਅੱਧਾ ਮਰੀਜ਼ ਹੁੰਦਾ ਹੀ ਹੈ ਹਰੇਕ ਦੇ ਘਰੇ, ਠੀਕ ਹੈ, ਚਾਹੇ ਕਿਸੇ ਵੀ ਬਿਮਾਰੀ ਦਾ ਹੋਵੇ। ਬਿਮਾਰੀ ਕੋਈ ਵੀ ਉਹ ਮਾੜੀ ਹੈ ਜੀ। ਘਰ ਦੇ ਵਿੱਚ ਕੋਈ ਵੀ ਬਿਮਾਰੀ ਆ ਜਾਏ ਨਾ ਤੇ ਸਮਝ ਲਓ ਮਾੜੀ ਆ। ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਬਿਮਾਰੀਆਂ ਦੀ ਆਪਾਂ ਗੱਲ ਕਰਦੇ ਹਾਂ। ਹਾਈ ਬੀਪੀ, ਜਿਸ ਬੰਦੇ ਨੂੰ ਹਾਈ ਬੀਪੀ ਦੀ ਪ੍ਰੋਬਲਮ ਆ, ਸਮਝ ਲਓ ਵੀ ਹਾਰਟ ਦਾ ਪੇਸ਼ੈਂਟ ਪੱਕਾ ਬਣ ਜਾਊਗਾ। ਔਰ ਜਿਹੜੇ ਬੰਦੇ ਹਾਰਟ ਦੇ ਪੇਸ਼ੈਂਟ ਬਣ ਗਏ ਆ, ਠੀਕ ਹੈ, ਹਾਰਟ ਪੇਸ਼ੈਂਟ ਹੋ ਗਏ, ਜਿਨ੍ਹਾਂ ਦਾ ਬੀਪੀ ਹਾਈ ਹੋਣ ਲੱਗ ਗਿਆ, ਤੇ ਉਹਨਾਂ ਨੂੰ ਇੱਕ ਬਹੁਤ ਵੱਡੀ ਭਿਆਨਕ ਬਿਮਾਰੀ ਆ ਜਿਸ ਦਾ ਅਸੀਂ ਕਹਿੰਦੇ ਆ ਜੀ Brain Stroke. Brain Stroke ਇੱਕ ਐਸਾ ਅਟੈਕ ਹੈ ਜਿਹਦੇ ਨਾਲ ਕਿ ਬੰਦਾ ਤੁਹਾਡਾ ਦਿਮਾਗ ਦੇ ਉੱਤੇ ਅਟੈਕ ਹੁੰਦਾ ਔਰ ਤੁਸੀਂ ਬਿਲਕੁਲ ਸੁੰਨ ਹੋ ਕੇ ਐ ਲੰਮ ਲੇਟ ਕੇ ਪੈ ਜਾਓਗੇ, ਤੁਹਾਨੂੰ ਕੋਈ ਵੀ ਦੀਨ ਦੁਨੀਆ ਦਾ ਕੋਈ ਫਿਕਰ ਫਾਕਾ ਨਹੀਂ ਰਹੇਗਾ। ਇਸ ਬਿਮਾਰੀ ਨਾਲ ਤੁਸੀਂ ਮੰਨ ਕੇ ਚੱਲੋ ਕਿ 50,000 ਬੰਦਾ ਮਰ ਜਾਂਦਾ ਜੀ ਪੂਰੇ ਸਾਲ ਦੇ ਵਿੱਚ। ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ ਮੰਨ ਕੇ ਚੱਲੋ ਵੀ ਤੁਸੀਂ ਲੱਖ ਦੇ ਕਰੀਬ ਬੰਦਾ ਮਰਦਾ ਇਸ ਬਿਮਾਰੀ ਦੇ ਨਾਲ। ਲੋਕਾਂ ਨੂੰ ਪਤਾ ਹੀ ਨਹੀਂ, ਅਵੇਅਰ ਹੀ ਨਹੀਂ ਹੈ ਲੋਕ, ਠੀਕ ਹੈ ਨਾ? ਜੇ ਆਪਾਂ ਗੱਲ ਕਰੀਏ, 5 ਲੱਖ ਦੇ ਕਰੀਬ ਘੱਟੋ ਘੱਟ ਬੰਦਾ ਮਰ ਜਾਂਦਾ ਜੀ ਪੂਰੇ ਸਾਲ ਦੇ ਵਿੱਚ ਇਹ Brain Stroke ਦੀ ਵਜ੍ਹਾ ਨਾਲ। ਇਹਦੇ ਨਾਲ ਕਾਰਨ ਕੀ ਹੁੰਦੇ ਕਈ ਸਾਰੇ? ਜਦੋਂ ਕੋਈ ਕੋਈ ਬ੍ਰੇਨ ਅਟੈਕ ਕਿਉਂ ਹੁੰਦਾ ਹੈ? ਜਦੋਂ ਆਪਣੇ ਹਾਰਟ ਦੇ ਵਿੱਚੋਂ ਵੈਸਲਸ ਜਾਂਦੀਆਂ ਨਾ, ਆਕਸੀਜਨ ਲੈ ਕੇ ਬਲੱਡ ਦੇ ਵਿੱਚ, ਬਲੱਡ ਵੈਸਲਸ ਜਾਂਦੀਆਂ, ਨਾੜੀਆਂ ਜਾਂਦੀਆਂ ਜਿਹਨੂੰ ਆਪਾਂ ਕਹਿੰਦੇ ਆ, ਉਹ ਜਦੋਂ ਇੱਥੇ ਜਾਂਦੀਆਂ ਨਾ, ਉਹ ਕਮਜ਼ੋਰ ਹੋ ਜਾਂਦੀਆਂ। ਇੱਥੇ ਪਹੁੰਚਦੇ ਪਹੁੰਚਦੇ ਉਹਨਾਂ 'ਚ ਖੂਨ ਦੀ ਸਪਲਾਈ, ਆਕਸੀਜਨ ਦੀ ਸਪਲਾਈ ਬਹੁਤ ਹੀ ਸਲੋ ਹੋ ਜਾਂਦੀ ਆ ਔਰ ਉਹ ਕਮਜ਼ੋਰ ਹੋ ਜਾਂਦੀਆਂ। ਔਰ ਇੱਕ ਸਮਾਂ ਐਸਾ ਆਉਂਦਾ ਕਿ ਤੁਹਾਡਾ ਕੋਈ ਬਹਾਨਾ ਬਣਦਾ, ਤੁਹਾਡਾ ਹਾਈ ਬੀਪੀ ਹੋਇਆ ਨਹੀਂ ਤੇ ਇੱਥੇ ਬ੍ਰੇਨ ਦੇ ਉੱਤੇ ਅਟੈਕ ਹੋ ਜਾਂਦਾ ਜੀ। ਅਸੀਂ ਉਹਨੂੰ ਕਹਿੰਦੇ Brain Stroke ਹੋ ਗਿਆ ਜੀ। ਇਹਦੇ ਨਾਲ ਕੀ ਹੁੰਦਾ ਕਿ ਬਹੁਤ ਸਾਰੇ ਲੋਕਾਂ ਨੂੰ, ਮਰੀਜ਼ਾਂ ਨੂੰ ਜਦੋਂ ਇਹ ਅਟੈਕ ਹੁੰਦਾ ਨਾ, ਨਾੜੀਆਂ ਕਮਜ਼ੋਰ ਹੋਈਆਂ ਹੁੰਦੀਆਂ, ਕਿਸੇ ਕਿਸੇ ਨੂੰ, ਲੋਕਾਂ ਨੂੰ ਮਿਰਗੀ ਦੇ ਦੌਰੇ ਪਹਿਲਾਂ ਪੈਣੇ ਸ਼ੁਰੂ ਹੋ ਜਾਂਦੇ। ਮਿਰਗੀ ਦੇ ਦੌਰੇ ਪੈਣ, ਅਸੀਂ ਕਹਿੰਦੇ ਜੀ ਮੂੰਹ ਚੋਂ ਝੱਗ ਨਿਕਲ ਗਈ, ਅਚਾਨਕ ਖੜਾ ਖੜਾ ਡਿੱਗ ਪਿਆ ਜੀ। ਔਰ Epilepsy ਅਸੀਂ ਕਹਿ ਦਿੰਦੇ ਉਹ ਹੋ ਗਈ ਹੈ ਜੀ ਇਹਨੂੰ। ਫਿਰ ਉਹਦੇ ਨਾਲ ਨਾਲ ਕਈ ਵਾਰ ਅਚਾਨਕ ਬੰਦਾ ਬੇਹੋਸ਼ ਹੋ ਜਾਂਦਾ, ਚੰਗਾ ਭਲਾ ਠੀਕ ਠਾਕ ਅਚਾਨਕ ਬੇਹੋਸ਼ ਹੋ ਗਿਆ ਜੀ। ਇਹ ਜਿਹੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਦੇ ਹੋ, ਕਿਉਂਕਿ ਸਭ ਤੋਂ ਵੱਡਾ ਕਾਰਨ ਕੀ ਹੈ? ਦਿਮਾਗ ਤੱਕ ਆਕਸੀਜਨ ਦੀ ਸਪਲਾਈ ਨਹੀਂ ਜਾਂਦੀ। ਆਕਸੀਜਨ ਜਾਏਗੀ, ਤੁਹਾਡਾ ਬਲੱਡ ਸਰਕੂਲੇਟ ਕਰੇਗਾ, ਤਾਂ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਠੀਕ ਹੈ ਜੀ। ਔਰ ਅਸੀਂ ਇਹ ਵੀ ਕਹਿੰਦੇ ਕਿ ਜਦੋਂ ਜਿਹੜਾ ਵੀ ਬੰਦਾ ਹਾਰਟ ਪੇਸ਼ੈਂਟ ਹੁੰਦਾ ਨਾ, ਅਸੀਂ ਡਾਕਟਰ ਕੀ ਕਰਦੇ ਆ, ਉਹਨੂੰ ਇੱਕ ਖੂਨ ਪਤਲਾ ਕਰਨ ਵਾਲੀ ਗੋਲੀ ਦੇ ਦਿੰਦੇ ਹਾਂ ਅਸੀਂ, ਤਾਂ ਕਿ ਇਹਦਾ ਖੂਨ ਪਤਲਾ ਰਵੇ, ਗਾੜ੍ਹਾ ਨਾ ਹੋਵੇ, ਕੋਲੇਸਟ੍ਰੋਲ ਨਾ ਜੰਮੇ। ਔਰ ਅਸੀਂ ਉਹਨਾਂ ਨੂੰ ਅਵੇਅਰ ਕਰ ਦਿੰਦੇ, ਭਾਈ ਇਹੋ ਜਿਹੀ ਕੋਈ ਵੀ ਚੀਜ਼ ਨਾ ਖਾਓ ਜਿਹਦੇ ਨਾਲ ਤੁਹਾਡਾ ਕੋਲੇਸਟ੍ਰੋਲ ਵਧੇ ਔਰ ਤੁਹਾਡੀਆਂ ਜਿਹੜੀਆਂ ਬਲੱਡ ਵੈਸਲਸ ਆ ਉਹ ਜਾਮ ਹੋ ਜਾਣ, ਉਹਨਾਂ 'ਚ ਖੂਨ ਦੀ ਸਪਲਾਈ ਨਾ ਹੋਵੇ। ਇਸ ਤਰ੍ਹਾਂ ਦਾ ਕੋਈ ਵੀ ਡਾਈਟ ਨਾ ਲਓ।
ਸੋ ਦੋਸਤੋ, ਆਪਾਂ ਤੁਹਾਨੂੰ ਇਹ ਗੱਲਾਂ ਬਾਰੇ ਦੱਸਣ ਲੱਗੇ ਹਾਂ ਜੀ। ਕਈ ਵਾਰ ਕੀ ਹੁੰਦਾ, ਜਦੋਂ ਦਿਮਾਗ ਨੂੰ ਇਸ ਬਿਮਾਰੀ ਰਾਹੀਂ ਦਿਮਾਗ ਨੂੰ ਖੂਨ ਲੈ ਕੇ ਜਾਣ ਵਾਲੀਆਂ ਨਾੜੀਆਂ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ, ਕੋਲੇਸਟ੍ਰੋਲ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਹੈ, ਤਾਂ ਰੋਗੀ ਨੂੰ ਇੱਕ ਅਧਰੰਗ ਦਾ ਦੌਰਾ ਪੈ ਜਾਂਦਾ ਹੈ। ਅਧਰੰਗ ਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਜੀ। ਕਿਸੇ ਦੀ ਲੱਤ ਖੜ੍ਹ ਗਈ, ਕਿਸੇ ਦੀ ਬਾਂਹ ਖੜ੍ਹ ਗਈ, ਠੀਕ ਹੈ, ਐਂ ਕਰਨ ਲੱਗ ਜਾਂਦਾ ਬੰਦਾ, ਕੰਮ ਨਹੀਂ ਕਰਦਾ। ਕਿਸੇ ਦਾ ਮੂੰਹ ਵਿੰਗਾ ਹੋ ਗਿਆ, ਐਂ ਕਰਕੇ ਮੂੰਹ ਵਿੰਗਾ ਹੋ ਜਾਏਗਾ, ਠੀਕ ਹੈ। ਔਰ ਕਿਸੇ ਦਾ ਬ੍ਰੇਨ ਦੇ ਉੱਤੇ, ਦਿਮਾਗ ਦੇ ਉੱਤੇ ਅਟੈਕ ਹੋ ਜਾਂਦਾ, ਉਹ ਬੰਦਾ ਨਾ ਟੋਟਲੀ ਅਨਕੌਂਸ਼ੀਅਸ ਹੋ ਕੇ ਬੈੱਡ ਤੇ ਪੈ ਜਾਏਗਾ। ਉਹਨੂੰ ਕੁਛ ਨਹੀਂ ਪਤਾ ਵੀ ਤੁਸੀਂ ਜੋ ਮਰਜ਼ੀ ਕਰੀ ਚੱਲੋ ਉਹਦੇ ਸਾਹਮਣੇ, ਕੋਈ ਨਹੀਂ ਫਿਕਰ ਫਾਕਾ ਉਹਨੂੰ। ਇਹੋ ਜਿਹੀ ਬਿਮਾਰੀ ਨੂੰ ਨਾ ਕੰਟਰੋਲ ਕਰਨ ਦੇ ਲਈ ਆਪਾਂ ਬਹੁਤ ਸਾਰੇ ਲੋਕ ਅਵੇਅਰ ਨਹੀਂ ਹੈ, ਪਰ ਲੇਕਿਨ ਲੋਕਾਂ ਨੂੰ ਇਹ ਪਤਾ ਯਾਰ BP ਵੱਧ ਗਿਆ ਜੀ, BP ਤੱਕ ਦੇ ਉਹਨਾਂ ਨੂੰ ਅਵੇਅਰਨੈਸ ਹੈਗੀ ਆ, ਪਰ Brain Stroke ਨੂੰ ਕੰਟਰੋਲ ਕਰਨ ਦੀ ਉਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦੀ ਨੌਲੇਜ ਨਹੀਂ ਆ। ਸੋ ਆਪਾਂ ਨੂੰ ਇਹ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਆਪਣੇ ਮਰੀਜ਼ਾਂ ਨੂੰ, ਆਪਣੇ ਪੇਸ਼ੈਂਟ ਨੂੰ Brain Stroke ਦੇ ਬਾਰੇ ਚਾਨਣਾ ਪਾਈਏ, ਉਹਨਾਂ ਨੂੰ ਇਹ ਸਮਝਾਈਏ। ਮੈਂ ਜੋ ਅੱਜ ਵੀਡੀਓ ਰਾਹੀਂ ਮੈਸੇਜ ਦੇਣਾ ਚਾਹੁੰਦਾ, ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਿੰਨੇ ਵੀ BP ਦੇ ਪੇਸ਼ੈਂਟ ਹੈਗੇ, ਤਾਏ, ਚਾਚਾ, ਤਾਇਆ, ਡੈਡੀ, ਮੰਮੀ, ਡੈਡੀ, ਭੈਣ, ਭਰਾ, ਜੋ ਵੀ ਹੈ, ਸਾਰਿਆਂ ਨੂੰ ਇਹ ਸਮਝਾ ਦਿਓ, ਭਾਈ ਜੇ ਤੁਹਾਡਾ BP ਵੱਧਦਾ ਨਾ, ਤੇ ਫਿਰ ਤੁਹਾਡੇ ਦਿਮਾਗ ਤੇ ਅਟੈਕ ਹੋਏਗਾ ਇੱਕ ਦਿਨ। ਜਿਹੜਾ BP ਵੱਧਦਾ ਨਾ, ਉਹਨੂੰ ਹਾਰਟ ਅਟੈਕ ਦਾ ਅਟੈਕ ਹੁੰਦਾ, ਠੀਕ ਹੈ। ਇੱਕ ਇਸ ਤਰ੍ਹਾਂ ਅਟੈਕ ਹੁੰਦਾ ਵੀ ਹਾਈ BP ਹੋ ਗਿਆ ਜੀ, ਅਟੈਕ ਹੋ ਗਿਆ ਜੀ, ਤੇ ਬੰਦਾ ਜੀ ਚੜ੍ਹਾਈ ਕਰ ਗਿਆ। ਫਿਰ ਇੱਕ ਉਹਦੇ ਬ੍ਰੇਨ ਤੇ ਅਟੈਕ ਹੁੰਦਾ, ਜਿਹਦੇ ਨਾਲ ਬੰਦਾ ਬਿਲਕੁਲ ਬੇਹੋਸ਼ ਹੋ ਜਾਂਦਾ ਜੀ, ਕੋਈ ਐਕਟੀਵਿਟੀ ਨਹੀਂ ਹੁੰਦੀ। ਕਈ ਕਈ ਦਿਨ, ਮਹੀਨੇ ਤੱਕ ਉਹ ਬੰਦਾ ਬੇਹੋਸ਼ ਹੋਇਆ ਰਹਿੰਦਾ, ਬੈੱਡ ਤੇ ਪਿਆ ਰਹਿੰਦਾ, ਮਹੀਨੇ ਵੀ ਹੋ ਸਕਦੇ, ਸਾਲ ਵੀ ਹੋ ਸਕਦੇ ਆ। ਕੋਈ ਖਾਣਾ ਪੀਣਾ ਨਹੀਂ, ਬਸ ਬੈੱਡ ਤੇ ਮਸਤ ਹੋ ਕੇ ਪਿਆ ਰਹਿੰਦਾ ਬੰਦਾ, ਠੀਕ ਹੈ ਜੀ। ਔਰ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਵਿੱਚ ਕੀ ਹੁੰਦਾ ਕਿ ਉਹਨੂੰ ਨਾ ਖੂਨ ਦੀ ਸਪਲਾਈ ਪਲੱਸ ਆਕਸੀਜਨ ਪ੍ਰੋਪਰ ਨਹੀਂ ਜਾਂਦੀ ਗੀ। ਇਹਨਾਂ ਰੋਗੀਆਂ ਨੂੰ, ਦਿਲ ਦੇ ਰੋਗੀਆਂ ਨੂੰ Brain Stroke ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਉਹਨਾਂ ਨੂੰ ਲਗਾਤਾਰ ਆਪਣੀ ਜਾਂਚ ਕਰਵਾਉਣੀ, ਆਪਣੀ ਟੈਸਟ, ਆਪਣੀ ਰਿਪੋਰਟਸ, ਆਪਣੀ ਜਿੰਨੀ ਵੀ ਰਿਪੋਰਟਾਂ ਨਾ ਬਲੱਡ ਦੇ ਨਾਲ ਰਿਲੇਟਡ, ਲਿਪਿਡ ਪ੍ਰੋਫਾਈਲ ਟੈਸਟ ਕਰਾਉਣੇ ਜੀ, ਉਹ ਸਾਰੀਆਂ ਉਹਨਾਂ ਨੂੰ ਆਪਣੇ ਕੋਲੇ ਰੱਖਣੀ ਚਾਹੀਦੀਆਂ, ਤਾਂ ਕਿ ਕੋਈ ਵੀ ਡਾਕਟਰ ਉਹ ਚੈੱਕ ਕਰੇ ਨਾ, ਉਹਨੂੰ ਆਈਡੀਆ ਹੋ ਜਾਏਗਾ ਵੀ ਇਹਨੂੰ ਇਸ ਤਰ੍ਹਾਂ ਦੀ ਇੰਨੀ ਕੁ ਪ੍ਰੋਬਲਮ ਚੱਲ ਰਹੀ ਹੈ। ਸੋ ਦੋਸਤੋ, ਮੈਂ ਤਾਂ ਇਹੀ ਜਾਤ ਕਹਿਣਾ ਤੁਹਾਨੂੰ ਕਿ ਤੁਸੀਂ ਆਪਣੇ ਕੋਲੇਸਟ੍ਰੋਲ ਨੂੰ ਕਾਬੂ ਵਿੱਚ ਰੱਖੋ ਤੇ ਆਪਣਾ ਵੱਧ ਤੋਂ ਵੱਧ ਧਿਆਨ ਰੱਖੋ, ਐਕਸਰਸਾਈਜ਼ ਕਰੋ, ਮਾਰਨਿੰਗ ਵਾਕ ਤੇ ਜ਼ਰੂਰ ਜਾਓ।
ਖਾਸ ਕਰਕੇ ਜਿੰਨੇ ਵੀ ਸ਼ੂਗਰ ਵਾਲੇ ਮਰੀਜ਼ ਹੈ, ਉਹਨਾਂ ਨੂੰ ਇਹ ਪ੍ਰੋਬਲਮ ਜ਼ਰੂਰ ਹੁੰਦੀ ਹੈ ਜੀ। ਕਿਸੇ ਨੂੰ ਸਾਇਲੈਂਟ ਅਟੈਕ ਹੋ ਗਿਆ, ਕਿਸੇ ਨੂੰ Brain Stroke ਹੋ ਗਿਆ, ਇਹੋ ਜਿਹੀਆਂ ਬਿਮਾਰੀਆਂ, ਕਿਡਨੀਆਂ ਤੇ ਅਸਰ ਹੋ ਜਾਂਦਾ, ਕਿਸੇ ਦੇ ਲਿਵਰ ਖਤਮ ਹੋ ਜਾਂਦੇ, ਕਿਉਂਕਿ ਦਵਾਈਆਂ ਆਪਾਂ ਜ਼ਿਆਦਾ ਖਾਂਦੇ ਰਹਿੰਦੇ ਹਾਂ ਸ਼ੂਗਰ ਵਾਲੇ ਮਰੀਜ਼। ਸੋ ਦੋਸਤੋ, ਮੈਂ ਤੁਹਾਨੂੰ ਇਹੀ ਕਹਿਣਾ, ਇਹ ਇੱਕ ਬਹੁਤ ਹੀ ਸੀਰੀਅਸ ਬਿਮਾਰੀ ਹੈ, ਜਿਨ੍ਹਾਂ ਬਾਰੇ ਲੋਕਾਂ ਨੂੰ ਅਜੇ ਨੌਲੇਜ ਨਹੀਂ ਇਸ ਬਿਮਾਰੀ ਬਾਰੇ। ਸੋ ਮੈਂ ਤਾਂ ਹੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਮਰੀਜ਼ ਹਾਰਟ ਪੇਸ਼ੈਂਟ, ਡਾਇਬਟਿਕ ਨੇ, ਠੀਕ ਹੈ, ਉਹਨਾਂ ਨੂੰ ਤੁਸੀਂ ਅਲਰਟ ਕਰ ਦਿਓ ਭਾਈ ਵੀ ਆਪਦਾ ਖਾਣਾ ਪੀਣਾ ਸੌਖਾ ਰੱਖੋ, ਕੋਈ ਵੀ ਅਲਕੋਹਲਿਕ ਚੀਜ਼, ਡਰਿੰਕਸ ਨਾ ਕਰੋ, ਕੋਈ ਵੀ ਹੈਵੀ ਡਾਈਟ ਵਾਲੀ, ਜਿੱਦਾਂ ਵੀ ਰੈੱਡ ਮੀਟਸ ਹੁੰਦੇ ਆ, ਇਸ ਤਰ੍ਹਾਂ ਚੀਜ਼ਾਂ ਨਾ ਖਾਓ, ਠੀਕ ਹੈ। ਤੇ ਅਲਕੋਹਲ ਤਾਂ ਪੀਣੀ ਨਹੀਂ ਚਾਹੀਦੀ ਬਿਲਕੁਲ, ਆਪਾਂ ਤੁਹਾਨੂੰ ਇਹ ਕਹਿੰਦੇ ਆ, ਠੀਕ ਹੈ। ਤੇ ਇਸ ਚੀਜ਼ ਤੋਂ ਅਵਾਇਡ ਰੱਖੋ ਔਰ ਆਪਣੀ ਸਿਹਤ ਦਾ ਧਿਆਨ ਰੱਖੋ। ਹਰੀਆਂ ਸਬਜ਼ੀਆਂ ਵੱਧ ਤੋਂ ਵੱਧ ਖਾਓ, ਐਕਸਰਸਾਈਜ਼ ਕਰੋ, ਮਾਰਨਿੰਗ ਵਾਕ ਕਰੋ, ਸੋ ਲਿਕੁਇਡ ਡਾਈਟ ਜ਼ਿਆਦਾ ਲਓ। ਮੈਂ ਸਾਨੂੰ ਸਾਰਿਆਂ ਨੂੰ ਇਹ ਅਖੀਰ ਤੇ ਹੀ ਬੇਨਤੀ ਕਰਦਾ, ਕਿਉਂਕਿ ਜਿਹੜੀ ਇਹ ਨਾ Brain Stroke ਹੁੰਦਾ ਨਾ, ਇਹ ਬਹੁਤ ਜ਼ਿਆਦਾ ਸੀਰੀਅਸ ਹੈ। ਇਹਦੇ ਨਾਲ ਕੀ ਹੈ, ਸਿਰ ਦੀਆਂ, ਦਿਮਾਗ ਦੀਆਂ ਨਾੜੀਆਂ ਕਮਜ਼ੋਰ ਹੋ ਜਾਂਦੀਆਂ, ਉਹਨਾਂ ਦੇ ਵਿੱਚ ਕੋਈ ਖੂਨ ਦੀ ਸਪਲਾਈ ਨਹੀਂ ਹੁੰਦੀ, ਕੋਈ ਉਹਦੇ ਵਿੱਚ ਆਕਸੀਜਨ ਦੀ ਸਪਲਾਈ ਨਹੀਂ ਹੁੰਦੀ ਔਰ ਇੱਕ ਨਾ ਇੱਕ ਦਿਨ ਇਹ ਤੇ ਅਟੈਕ ਹੋ ਜਾਂਦਾ ਜੀ। ਸੋ 100 ਚੋਂ ਇੱਕ ਪੇਸ਼ੈਂਟ ਹੁੰਦਾ ਜਿਹੜਾ ਦੁਬਾਰਾ ਆਪਣੇ ਆਪ ਉੱਠ ਜਾਂਦਾ ਮੰਜੇ 'ਚੋਂ, ਠੀਕ ਹੈ ਨਾ? ਨਹੀਂ ਤਾਂ ਮਹੀਨਾ 2 ਮਹੀਨੇ ਬਾਅਦ ਪਰਮਾਤਮਾ ਹੀ ਉਠਾਉਂਦਾ ਜੀ ਉਹਨਾਂ ਨੂੰ, ਠੀਕ ਹੈ ਜੀ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।